ਲੁਧਿਆਣਾ ਕਮਿਸ਼ਨਰੇਟ ਏਰੀਆ ਦੇ ਵਿੱਚ ਪਿਛਲੇ ਡੇਢ ਤੋਂ ਲੈ ਕੇ 2 ਮਹੀਨੇ ਦੇ ਵਿੱਚ ਤਕਰੀਬਨ 10 ਤੋਂ ਲੈ ਕੇ 12 ਜਿਹੜੀਆਂ ਵਾਰਦਾਤਾਂ ਹੋਈਆਂ ਨੇ ਸਨੇਚਿੰਗ ਦੇ ਅਲੋਪ ਤੱਕ ਹੋਆਂ ਦੀਆਂ ਉਹਦੇ ਸੰਬੰਧ ਦੇ ਵਿੱਚ ਜਿਹੜੀ ਸਾਡੀ ਪੁਲਿਸ ਸਟੇਸ਼ਨ ਸਾਨੇਵਾਲ ਦੀ ਟੀਮ ਕਠਿਤ ਕੀਤੀ ਗਈ ਸੀ ਜਿਨ੍ਹਾਂ ਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ ਜਿਵੇਂ ਚ ਇਹ ਸਾਰੀਆਂ ਵਾਰਦਾਤਾਂ ਨੂੰ ਟ੍ਰੇਸ ਕਰਦੇ ਹੋਏ ਦੋ ਸਨੇਚਰਜ਼ ਨੂੰ ਸਾਨੇਵਾਲ ਪੁਲਿਸ ਨੇ ਅਰੈਸਟ ਕੀਤਾ ਹੈ ਜਿਨ੍ਹਾਂ ਦਾ ਨਾਮ ਹੈ ਸਨੀ ਕੁਮਾਰ ਪੁੱਤਰ ਪੱਪੂ ਸਿੰਘ ਅਤੇ ਅਭਿਸ਼ੇਕ ਕੁਮਾਰ ਪੁੱਤਰ ਨਰਪਾਲ ਸਿੰਘ ਵਾਸੀ ਨਿਊ ਮਹਾਦੇਵ ਨਗਰ ਕੰਗਣਮਾਲ ਲੁਧਿਆਣਾ ਸਾਹਨੇਵਾਲ ਗਿਆਸਪੁਰਾ ਤੇ ਜਸਪਾਲ ਬੰਗਰ ਦੇ ਏਰੀਏ ਦੇ ਵਿੱਚ ਲੁੱਟਖੋਹਾਂ ਦੀ ਵਾਰਦਾਤਾਂ ਕਰਦੇ ਸੀਗੇ ਇਹ ਲੁਧਿਆਣਾ ਕਮਿਸ਼ਨਰੇਟ ਏਰੀਏ ਦੇ ਵਿੱਚ ਕਮਿਸ਼ਨਰੇਟ ਡੇਟ ਤੋਂ ਲੈ ਕੇ 2 ਮਹੀਨੇ ਦੇ ਵਿੱਚ ਤਕਰੀਬਨ 10 ਤੋਂ ਲੈ ਕੇ 12 ਜਿਹੜੀਆਂ ਵਾਰਦਾਤਾਂ ਹੋਈਆਂ ਨੇ ਸਨੇਚਿੰਗ ਦੀਆਂ ਲੁੱਟਖੋਹਾਂ ਦੀਆਂ ਉਸ ਦੇ ਸਬੰਧ ਦੇ ਵਿੱਚ ਜਿਹੜੀ ਸਾਡੀ ਪੁਲਿਸ ਸਟੇਸ਼ਨ ਸਾਹਨੇਵਾਲ ਦੀ ਟੀਮ ਕਠਿਤ ਕੀਤੀ ਗਈ ਸੀ ਜਿਨ੍ਹਾਂ ਨੂੰ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ ਜਿਹਦੇ ਵਿੱਚ ਇਹ ਸਾਰੀਆਂ ਵਾਰਦਾਤਾਂ ਨੂੰ ਪ੍ਰੇਸ਼ ਕਰਦੇ ਹੋਏ ਦੋ ਸਨੇਚਰਸ ਨੂੰ ਸਾਨੇਵਾਲ ਪੁਲਿਸ ਨੇ ਅਰੈਸਟ ਕੀਤਾ ਹੈ ਜਿਨਾਂ ਦਾ ਨਾਮ ਹੈ ਸਨੀ ਕੁਮਾਰ ਪੁੱਤਰ ਪੱਪੂ ਸਿੰਘ ਅਤੇ ਅਭਿਸ਼ੇਕ ਕੁਮਾਰ ਪੁੱਤਰ ਮਰਪਾਲ ਸਿੰਘ ਵਾਸੀ ਨਿਊ ਮਹਾਦੇਵ نگر ਕੰਗੜਮਾਲ ਲੁਧਿਆਣਾ ਸਾਨੇਵਾਲ ਗਿਆਸਪੁਰਾ ਤੇ ਜਸਪਾਲ ਬੰਗਰ ਦੇਰੀ ਦੇ ਵਿੱਚ ਲੁੱਟਖੋਹਾਂ ਦੀ ਵਾਰਦਾਤਾਂ ਕਰਦੇ ਸੀਗੇ ਕੋਈ ਵੀ ਪ੍ਰਵਾਸੀ ਚਾਹੇ ਪੰਜਾਬੀ ਕੋਈ ਵੀ ਸੀਗਾ ਜਿਹੜਾ ਕੋਕਲਾ ਜਾਂਦਾ ਸੀ ਰਾਗੀਰ ਸਿੱਖ ਹੁੰਦਾ ਸੀਗਾ ਉਹਨਾਂ ਤੋਂ ਹਨੇਰੇ ਦੇ ਵਿੱਚ ਦਾਤ ਦਿਖਾ ਕੇ ਜਾਂ ਵਾਰ ਕਰਕੇ ਉਹਨਾਂ ਦੇ ਉੱਤੇ ਇਕੱਲੇ ਨੇ ਅਟੈਕ ਕਰਕੇ ਉਹਨਾਂ ਤੋਂ ਪੈਸੇ ਨਕਦੀ ਮੋਬਾਈਲ ਅਤੇ ਮੋਟਰਸਾਈਕਲ ਉਹਨਾਂ ਤੋਂ ਖੋ ਕੇ ਭੱਜ ਜਾਂਦੇ ਸੀ ਸੋ ਮਿਤੀ 29 2025 ਨੂੰ ਇਹ ਮੁਕੱਦਮਾ ਨੰਬਰ 263 ਇਹਨਾਂ ਦੇ ਉੱਤੇ ਦਰਜ ਕੀਤਾ ਗਿਆ ਇਹਨਾਂ ਦੋਨਾਂ ਦੀ ਅਰੈਸਟ ਕੀਤੀ ਜਾ ਚੁੱਕੀ ਹੈ ਅੰਡਰ ਸੈਕਸ਼ਨ 2950 ਬੀ 2 ਦੇ ਵਿੱਚ ਬੀ ਐਨ ਐਸ ਦੀ ਧਰਾਵਾਂ ਹੈਗੀਆਂ ਨੇ 304 2 308 5 317 2 ਤੇ 3 ਬਲੀਕ 5 ਬੀ ਐਨ ਐਸ ਸਾਨੇ ਵਾਲੇ ਵੀ ਇਹ ਮੁਕੱਦਮਾ ਦਰਜ ਕਰਕੇ ਨੂੰ ਰੈਸਟ ਕੀਤਾ ਜਾ ਚੁੱਕੇ ਹੈ ਕੁੱਲ ਰਿਕਵਰੀ ਜਿਹੜੀ ਇਹਨਾਂ ਤੋਂ ਹੋਈ ਹੈ ਹੋਏਗੀ ਸੱਤ ਮੋਟਰਸਾਈਕਲ ਵੱਖ-ਵੱਖ ਮਾਰਕੇ ਦੇ 10 ਮੋਬਾਈਲ ਫੋਨ ਤੇ ਇੱਕ ਲੋਹੇ ਦੀ ਦਾਤੜ ਇਹ ਇੰਟਰੋਗੇਸ਼ਨ ਦੇ ਦੌਰਾਨ ਇਹ ਗੱਲ ਪਤਾ ਲੱਗੀ ਹੈ ਵੀ ਇਹਨਾਂ ਦੇ ਲੁੱਟਾਖੋਹਾਂ ਕਰਨ ਦਾ ਕਾਰਨ ਇਹ ਸੀਗਾ ਵੀ ਇਹ ਡਰੱਗ ਐਡਿਕਟ ਸੀਗੇ ਨਸ਼ੇ ਦੇ ਸੇਵਨ ਕਰਕੇ ਇਹਨਾਂ ਨੂੰ ਪੈਸਿਆਂ ਦੀ ਜਿਹੜੀ ਲੋੜ ਪੈਂਦੀ ਸੀਗੇ ਤੇ ਇਹ ਲੁੱਟਾਖੋਹਾਂ ਦੀ ਵਾਰਦਾਤਾ ਕਰਦੇ ਸੀਗੇ ਹਾਲਾਂਕਿ ਇਹਨਾਂ ਦੇ ਉੱਤੇ ਪਹਿਲਾਂ ਕੋਈ ਪਰਚਾ ਦਰਜ ਨਹੀਂ ਹੈਗਾ ਇਹ ਨਵੇਂ ਸੀਗੇ ਉਮਰ ਵੀ ਇਹਨਾਂ ਦੀ ਘੱਟ ਸੀਗੀ ਪਰ ਫਿਰ ਵੀ ਇਹਨਾਂ ਨੂੰ ਹੁਣ ਫੜ ਕੇ ਇਹਨਾਂ ਦੇ ਉੱਤੇ ਐਫ ਆਈ ਆਰ ਰਜਿਸਟਰ ਕੀਤੀ ਜਾ ਚੁੱਕੀ ਹੈ ਤਾਂ ਕਿ ਇਹ ਹੋਰ ਵਾਰ ਦਾ ਤਾਂ ਨਾਗਰਿਕ ਤੇ ਨਾਲ ਹੀ ਨਾਲ ਇਹਨਾਂ ਨੂੰ ਡੀਡਿਕਸ਼ਨ ਦੇ ਵਿੱਚ ਜਦੋਂ ਇਹਨਾਂ ਦੀ ਬੇਲ ਹੋ ਜਾਂਦੀ ਹੈ ਬੇਲ ਆਊਟ ਹੋ ਜਾਂਦੇ ਨੇ ਤਾਂ ਫਿਰ ਇਹ ਇਹਨਾਂ ਨੂੰ ਡੀਡਿਕਸ਼ਨ ਦੇ ਵਿੱਚ ਐਡਮਿਟ ਕਰਕੇ ਇਹਨਾਂ ਦਾ ਇਲਾਜ ਵੀ ਕਰਵਾਇਆ ਜਾਵੇ ਠੀਕ ਹੈ ਸਰ ਇਹ ਕਿੱਥੇ ਦੇ ਰਹਿਣ ਵਾਲੇ ਜੀ ਚੋਕੜ ਕੀ ਇਹ ਇਹ ਰਹਿਣ ਵਾਲੇ ਹੈਗੇ ਨੇ ਜੀ ਵਾਸੀ ਮਹਾਦੇਵ ਨਗਰ ਕੰਗਨਵਾਲ ਲੁਧਿਆਣਾ ਦੇ ਜੀ ਸਰ ਕਿੰਨੀਆਂ ਵਾਰ ਦੋਖਾ ਕਰਨੇ ਸਾਹਮਣੇ ਆਈਆਂ ਜੀ ਇਹ ਟੋਟਲ ਜੀ ਇਹਨਾਂ ਦੀਆਂ 12 ਵਾਰ ਦੋਖਾ ਸਾਹਮਣੇ ਆਈਆਂ ਨੇ ਜਿਹੜੀ ਮੈਨੂੰ ਪਹਿਲਾਂ ਕਿੱਤੀਆਂ ਹੁੰਆਂ ਸੀ ਸਰ ਇਹਨਾਂ ਨਾਲ ਕੋਈ ਹੋਰ ਵੀ ਇਹ ਵਿਰੋਧ ਵਿੱਚ ਦੇ ਵਿੱਚ ਕੋਈ ਦੋ ਜਣੇ ਸੀ ਇਹਨਾਂ ਦੇ ਨਾਲ ਕੋਈ ਹੋਰ ਬੰਦਾ ਇਨਵੋਲਡ ਹੈ ਜਿਹੜਾ ਕਿ ਹਜੇ ਭੱਜਿਆ ਹੋਇਆ ਉਹ ਵੀ ਪੁਲਿਸ ਇਨਵੈਸਟੀਗੇਸ਼ਨ ਦੇ ਦੌਰਾਨ ਉਹ ਵੀ ਫੜ ਲਊਗੀ ਤੇ ਉਹ ਵੀ ਆਪਦੀ ਨਾਲ ਸਾਂਝਾ ਕਿੱਥੇ ਜਾਊਗਾ ਸਰ ਇਹ ਨਸ਼ੇ ਦੀ ਪੂਰਤੀ ਨਹੀਂ ਕਰਦੇ ਸੀ ਜਿਹੜਾ ਨਸ਼ੇ ਦੀ ਪੂਰਤੀ ਨਹੀਂ ਕਰਦੇ ਸਰ ਇਹ ਸਮਾਨ ਕਿੱਥੇ ਵੇਚਦੇ ਸੀ ਨਹੀਂ ਵੇਚਦੇ ਨਹੀਂ ਸੀ ਵੇਚਲੇ ਨਹੀਂ ਸੀ ਇਹ ਖਾਂਦੇ ਸੀ ਬੇਟੀ ਦੇ ਹੁੰਦੇ ਤਾਂ ਉਹਨਾਂ ਤੇ ਵੱਖਰਾ ਪਰਚਾ ਦਰਜ ਹੋ ਜਾਣਾ ਸੀਗਾ ਹੈਂਡੀਕੈਪ ਦਾ ਇਹਨਾਂ ਦੇ ਪਹਿਲਾਂ ਚੋਰੀ ਕਰਕੇ ਰਿਕੁਆਇਰਮੈਂਟ ਦੇਤੀ ਯਾਰ ਜੇ ਰੂ ਮੈਂ ਤੇ ਸੁਣੋ ਨਹੀਂ ਹਜੇ ਤੱਕ ਇਹਨਾਂ ਨੇ ਜਿਹੜੀਆਂ 12 ਵਾਰਦਾ ਤਾਂ ਕੀਤੀਆਂ ਸੀ ਉਹਦੇ ਚ ਸੱਤ ਮੋਟਰਸਾਈਕਲ 10 ਮੋਬਾਈਲ ਫੋਨ ਤੇ ਕੈਸ਼ ਸੀਗੇ ਜਿਹੜੇ ਇਹਨਾਂ ਤੋਂ ਰਿਕਵਰ ਕੀਤੇ ਜਾ ਚੁੱਕੇ ਨੇ ਇਹਨਾਂ ਨੇ ਵੇਚਿਆ ਨਹੀਂ ਸੀ ਇਹ ਜਾ ਕੁਝ ਸਰ ਲੱਗਦਾ ਸਰ ਲੱਗਦਾ ਕਿ ਦੋ ਮਹੀਨੇ ਦੇ ਵਿੱਚ ਵਿੱਚ ਦੀਆਂ ਵਾਰਦਾਤਾਂ ਨੇ ਸਾਰੀਆਂ ਅੱਗੇ ਲੱਗਦਾ ਸਰ ਕੜੀ ਕੜੀ ਕੋਈ ਜੁੜੀ ਹੋਊਗੀ ਸਰ ਇੱਕ ਬੰਦਾ ਹੋਰ ਜਿਹੜਾ ਹੈਗਾ ਪਗੋੜਾ ਹੈਗਾ ਅਜੇ ਵਾਂਟਡ ਹੈ ਉਹ ਇਹਨਾਂ ਦੇ ਨਾਲ ਹੀ ਅਸੋਸੀਏਟਡ ਸੀਗਾ ਉਹ ਤੇ ਵੀ ਸਾਡਾ ਜਿਹੜਾ ਹੈਗਾ ਉਹ ਟਰੈਕ ਕਰ ਚੁੱਕਿਆ ਉਹਨੂੰ ਉਹ ਜਲਦੀ ਕੁ ਦੋ ਦਿਨਾਂ ਦੇ ਵਿੱਚ ਉਹ ਵੀ ਫੜ ਲਏਗਾ ਸਰ ਕੈਸ਼ ਕਿੰਨਾ ਕੁੱਪਣਾ ਹੈ ਇਹ ਕੈਸ਼ ਤਕਰੀਬਨ 12 ਤੋਂ 15000 ਦੇ ਕਰੀਬ ਇਹਨਾਂ ਨੇ ਜਿਹੜਾ ਉਹ ਲੁੱਟਿਆ ਸੀ ਵੱਖ-ਵੱਖ ਲੋਕਾਂ ਤੋਂ ਜਿਹੜਾ ਕਿ ਕੰਜ਼ਿਊਮ ਕਰ ਚੁੱਕੇ ਨੇ ਖਾ ਚੁੱਕੇ ਨੇ ਉਹਦਾ ਨਿਸ਼ਾਨ-ਨਿਸ਼ਾਨ ਖਰੀਦ ਕੇ ਉਹ ਲੈ ਚੁੱਕੇ ਨੇ ਸਰ ਇਹਨਾਂ ਦੀ ਇੱਕ ਵਾਰੀ ਉਮਰ ਦੱਸੋ ਬਣੀ ਕਿੰਨੀ ਹੈ ਇੱਕ ਦੀ 12 ਇੱਕ ਦੀ 22 ਸਾਲ ਹੈ ਤੇ ਇੱਕ ਦੀ 26 ਸਾਲ ਠੀਕ ਹੈ ਹਨਾ ਸਰ ਜਿਹੜੀਆਂ ਵਾਰਦਾਤਾਂ ਜਿਹੜੀਆਂ ਇਹਨੂੰ ਚਲਦੇ ਸੀ ਇਹ ਗਿਆਸਪੁਰਾ ਜਸਪਾਲ ਵੰਗਰ ਸਾਨੇਵਾਲ ਤੇ ਤਨਗਵਾਲ ਸਰ ਇਹਦਾ ਵੈਰੀਫਿਕੇਸ਼ਨ ਵਗੈਰਾ ਤੁਸੀਂ ਜੋੜ ਪਤਾ ਚਲਾ ਕਿਸੇ ਹੋਰ ਸਟੇਟ ਨਾਲ ਸੰਬੰਧਿਤ ਨਹੀਂ ਹੈ ਇਹ ਕਿਸੇ ਹੋਰ ਰਾਜ ਦੇ ਹੈਗੇ ਤਾਂ ਇਹ ਪ੍ਰਾਣਾ ਨਹੀਂ ਇਹ ਕਿਸੇ ਹੋਰ ਸਟੇਟ ਤੋਂ ਨੇ